ਡੱਡੂ ਖਾਣੇ।
ਓਏ ਮੈਂ ਥੱਪੜ ਮਾਰੂ।
ਜਿਆਦਾ ਵੱਜੇ ਵੀ ਫੇਰ ਪਤਾ ਲੱਗੇ।
ਮੈਂ ਤਾਂ ਲੈ ਵੱਜਣ ਨੂੰ ਕੀ
ਮੇਰੀ ਮਾਂ ਮੋਰੇ ਲਾ ਕਾਫੀ ਕਰੇਗਾ ਤੂੰ ਮੇਰੀ ਬੁੜੀ ਵਿਗਾੜ ਦੇਣੀ ਆ।
ਕਿਉਂ ਨਾ ਕਰਾਂ
ਕੱਲ ਨੂੰ ਇਹ ਕਹੂਗੀ ਮੇਰੇ ਡੈਡੀ ਨੂੰ ਮੈਨੂੰ ਲਿਆ ਕੇ ਦਿਓ ਘਰ ਕੇ ਇਹਨੂੰ ਦੇ ਉਹ ਦੋ ਕੈਪਸੂਲ ਲਿਆ ਕੇ ਦੇਖੀ ਮੰਜੇ 'ਚ ਛੇਕ ਆ ਕੇ ਫਾੜ ਫਾੜ ਤਦੇ ਬਾਹਰ ਪੈ ਗਏ ਕਹਿੰਦੇ ਹੁਣ ਮੌਕੇ ਦਾ ਪਤਾ ਨਹੀਂ ਹੁੰਦਾ ਰਾੜੋ ਨੇ ਕਹਿਣਾ ਮਾਮੀ ਨੇ ਅੜਦੀ ਮੈਸ ਕਾਲ ਤੇ।
ਫਿਰ ਚੰਗੀ ਗੱਲ ਹੈ ਕਿ
ਭਾਬੀ ਨੇ ਕੰਟਰੋਲ ਪਤਾ ਨਹੀਂ ਕਿੱਦਾਂ ਕੀਤਾ ਥੱਪੜ।
ਆਪ ਲੱਗਦਾ ਹੁੰਦਾ ਮੱਥਾ ਟੇਕ ਕਿੰਨੀ ਵਾਰੀ ਟੇਕ ਕਿੰਨੀ ਵਾਰੀ
ਲੈ।
ਨਹੀਂ ਉੱਥੇ ਬਾਹਰ ਜਾਓਗੇ।
ਦੇ ਉਹ ਤਾਂ ਮੇਰੇ ਆ ਬੂਟ ਸੋਹਣੇ ਲੱਗਦੇ ਇੱਦਾਂ ਹੀ ਪਾਉਂਦੇ ਆ ਅੱਜ ਕੱਲ੍ਹ।
ਨਹੀਂ
ਜਿਹੜੇ ਮੈਂ ਤੁਹਾਨੂੰ ਹਾਈ ਟੌਪ ਕਹੀ ਸੀ ਵੀ ਮੈਂ ਹਾਈ ਟੌਪ ਸੀ
ਲੁਧਿਆਣੇ ਜਾਣਾ ਨਹੀਂ ਜਲੰਧਰ ਜਾਣਾ ਸੱਚ।
ਪਹਿਲਾਂ ਦੱਸ ਆ ਇੱਦਾਂ ਹੀ ਬੂਟ ਪਾਉਂਦੇ ਆ।
ਨੋ ਨੋ ਇਦਾਂ ਨਹੀਂ ਪਾਉਂਦੇ
ਤੇਰੀ ਜੂਨ ਸੁਧਰ ਗਈ।
ਫੇਰ ਕਿੱਦਾਂ ਪਾਉਂਦੇ ਆ?
ਓਏ ਇੱਥੇ ਜਿੱਦਾਂ ਵੀ ਪਾਉਂਦੇ ਚੱਲ ਬੂਟ ਹੀ ਪਾਉਣੇ ਆ। ਹੁਣ ਵਹੁਟੀ ਨੂੰ ਖਾਣ ਪੀਣ ਲੈ ਕੇ ਚੱਲਿਆ
ਇਦਾਂ ਪਾਉਂਦੇ।
ਇਦਾਂ ਨਹੀਂ ਪਾਈਦੇ
ਆ ਕਦੇ ਮਾਂ ਨੂੰ ਮਿਲ ਗਿਆ।
ਕੀ
ਇਹ ਵਾਲੇ ਇਦਾਂ ਨਹੀਂ ਪੈਂਦੇ।
ਫੇਰ ਕਿੱਦਾਂ ਪੈਂਦੇ ਦੱਸ ਯਾਰ।
ਜਿਵੇਂ ਮੈਂ ਪਾਈ ਏਅਰ ਫੋਰਸਸ ਇਹਦੇ ਨਾਲ ਦੇ ਕਹੇ ਸੀ ਨਾ ਲਾਸਟ ਈਅਰ ਲੈ ਕੇ ਆਨੀ ਆ
ਉਹ ਦੇ ਓਏ ਬੂਟ ਲਾ।
ਚੇਂਜ
ਮਾਮੀ ਤੂੰ ਕੀ ਕਾਲੇ ਤੋਰ ਮਾਮੀ ਆ ਅੰਦਰੋਂ ਲਾ ਲਓ
ਇੱਥੇ ਹਨਾ ਹੁਣੇ ਹੀ। ਦਹਿਸ਼ਤ ਦਾ ਮਾਹੌਲ ਪੈ ਪੈਦਾ ਹੋ ਜਾਣਾ।
ਜੇ ਹਿਸਾਬ ਦਾ ਮਾਮੀ ਨੂੰ ਤੁਸੀਂ ਰਹਿਣ ਨੂੰ ਦਿੱਤਾ ਹੈ ਮਾਮੀ ਇਹਦੇ ਨਾਲ ਕੁੜੀ ਵਾਲੇ ਅੰਦਰੇ ਪਾ ਦੋ।
ਆ ਹੈ
ਇਹ ਮਾਮੀ।
ਹੁਣ ਮੈਂ ਵੀ ਸਰਾਣੇ ਰੱਖਿਆ ਆ।
ਮਾਮੀ। ਉਹ ਕਾ ਕੁਛ ਨਹੀਂ ਕੀਤਾ ਮੇਰੀ ਗੱਲ ਸੁਣ ਲੈ। ਜਿੱਦਾਂ ਦਾ ਤੇਰਾ ਇਹ ਹਾਲ ਕੀਤਾ ਹੈ ਪ੍ਰਾਹੁਣਿਆਂ ਦਾ ਅਤਿਥੀ ਕਬ ਜਾਓਗੇ ਇਹਦੇ ਨਾਲ ਤੂੰ ਪੰਡੇ ਉਹ ਸਾਹ ਮੁੜ ਗਿਆ ਉਹਦਾ ਗੁੱਡੀ ਦਾ।
ਉਹ ਕਹਿੰਦੀ ਮੈਂ ਇੱਥੇ ਸੌਂਗਾ
ਮੇਰੇ ਉਹ ਇਹਦੇ ਸੱਚ ਪੱਦਾਂ ਵਾਲਾ ਜਗਾੜ ਤਾਂ ਦੇ ਦੋ ਉਹ ਤਦੇ ਬਾਹਰ ਪਾਤੀ ਅੱਜ।
ਓਏ ਦੇਤੀ ਗੋਲੀ।
ਗੈਸ ਵਾਲਾ ਕੈਪਸੂਲ ਦੇ ਕੇ ਗੁੱਡ ਗੁੱਡੀ ਅੱਜ ਬਾਹਰ ਪਾਤੀ।
ਮੈਂ ਰੱਬਾ
ਮਾਸੀ ਇਹਦੇ ਨਾਲ ਮਾਮੀ ਤੂੰ ਨਾ ਹੀ ਆਇਆ ਕਰ ਤੈਨੂੰ ਚੱਕ ਕੇ ਹੌਲੀ ਹੌਲੀ ਨਹੀਂ ਬਾਹਰ ਕੱਢ ਦੇਣਾ।
ਮਾਮੀ ਆਪਣੀ ਮਰਜ਼ੀ ਨਾਲ ਪਈ ਆ। ਮੈਂ ਤਾਂ ਆਪਣੇ ਬੈੱਡ 'ਚ ਗਿਆ ਸੀ।
ਇਹ ਮੈਂ ਨਹੀਂ ਕਿਹਾ ਸੀ ਮੈਂ ਕਿਹਾ ਇਹਨੂੰ ਦੇ ਉਹ ਦੋ ਕੈਪਸੂਲ ਲਿਆ ਕੇ ਦੇਖੀ ਮੰਜੇ 'ਚ ਛੇਕ ਆ ਕੇ ਫਾੜ ਫਾੜ। ਤਦੇ ਬਾਹਰ ਪੈ ਗਏ ਕਹਿੰਦੇ ਹੁਣ ਮੌਕੇ ਦਾ ਪਤਾ ਨਹੀਂ ਹੁੰਦਾ ਰਾੜੋ ਨੇ ਕਹਿਣਾ ਮਾਮੀ ਨੇ ਅੜਦੀ ਮੈਸ ਕਾਲ ਤੇ ਮੈਸ ਕਾਲ ਮੈਸ ਕਾਲ ਤੇ ਮੈਸ ਕਾਲ। ਤੂੰ ਮਰਨਾ ਕਾਹਦੇ ਆ? ਤੂੰ ਇੱਥੇ ਮਰਨਾ। ਵੇ ਮਾਮੀ ਜੇ ਤੇਰੇ ਵਰਗੀ ਸੁੱਤੀ ਪਈ ਰਹਿ ਜਵੇ ਸਾਨੂੰ ਤਾਂ ਪਤਾ ਉਹ
ਓਏ ਅੱਜ ਤੂੰ ਬਹੁਤ ਪਸੰਦ ਕੰਮ ਬੋਲਿਆ ਤੂੰ ਉੱਥੇ ਲੜੋਏ ਵੀ ਬੋਲੇ ਆ।
ਇਹ ਸਾਰੇ ਨੂੰ ਮਾਰੀ ਜਾਂਦੇ ਇਹ ਸਾਰੇ ਨੂੰ ਮਾਰੀ ਜਾਂਦੇ ਆ।
ਹਾਂ।
ਮੇਰੀ ਗੱਲ ਸੁਣ ਲਾ। ਮ-
ਮਾਮੀ ਮਾਮੀ ਆ ਆ ਚੱਲੇ ਰੋਟੀ ਖਾਣੇ।
ਮਾਮੀ ਕੱਟੀ ਦੀ ਸਾਈਜ਼ ਮਾ
ਜਦੋਂ ਮਿੰਦਾ ਆ ਗਿਆ ਆ ਡੋਰ ਲਾ ਲਾ ਅੰਦਰੋਂ ਏਦਾਂ ਲੱਗਣੀ ਦੇਖੀ ਇਹਨੂੰ ਏਦਾਂ ਕਰਕੇ ਨਾ ਆ ਦੇਖ ਦੇਖੀ ਆ ਦੇਖ
ਮੇਰੀ ਗੱਲ ਸੁਣ। ਏ ਮਾਮੀ ਏ ਮਾਮੀ
ਆਹ ਧੋਤੇ ਕੱਪੜੇ ਜਿੱਥੇ ਬਹਿ ਗਏ ਆ।
ਏਦਾਂ ਬਸ ਬਸ ਏਦਾਂ ਖੋਲਦੀ ਆ ਇਹ ਕਬਾਰੋਂ ਲਾਈ ਮਾਂ ਬਾਹਰੋਂ ਲਾ ਦੇ ਚੱਲ ਬਾਹਰੋਂ ਲਾ ਲਾ ਦੇ ਬਾਹਰੋਂ ਹਾਂਜੀ ਹਾਂਜੀ
ਹਾਂ। ਮੇਰੀ ਗੱਲ ਸੁਣ ਉਹ ਗੱਲ ਸੁਣ ਮਾਮੀ ਏ ਮਾਮੀ। ਗਾਂਧੀ ਦਾ ਕੀ ਮਤਲਬ ਸਵੇਰ ਨੂੰ ਕੋਮਲ ਦੇ ਨਾਲ ਤੈਨੂੰ ਖੜੀ ਕਰਨਾ ਤੁਹਾਡੀ ਦੋਨਾਂ ਦੀ ਫੋਟੋ ਕਰਾਉਣੀ ਆ।
ਚੱਲ ਕਰਾ ਲਈ ਫੇਰ ਤਾਂ ਕਰਾ ਲਈ।
ਮਤਲਬ ਤੁਹਾਡੇ ਮੈਨੂੰ ਇਦਾਂ ਲੱਗਦਾ ਜਿੱਦਾਂ ਕੁੰਭ ਦੇ ਮੇਲੇ 'ਚ ਭੈਣਾਂ ਵਿਛੜੀਆਂ ਹੁੰਦੀਆਂ ਇੱਕੋ ਜਿਹਾ ਸਾਈਜ਼ ਆ
ਮੈਂ ਚਪੇੜ ਮਾਰਨੀ ਆ।
ਹੁਣ ਤੁਰ ਗੋਪੀ ਮੁੜ ਕੇ ਆਈਏ।
ਮਾਮੀ ਸਲੈਪ ਦੇ ਕਿਤੇ।
ਮਾਮੀ ਬੈਗ ਵੀ ਸਰਾਣੇ ਰੱਖਿਆ ਆ।
ਤੇ ਮਾਮੇ ਕਿਤੇ ਦੌੜਨਾ ਜਾਏ ਰਾਤ ਨੂੰ ਅੱਕੀ ਉਹ ਸਾਡੇ ਤੋਂ।
ਆ ਤੂੰ ਰੱਖਿਆ ਇੱਥੇ।
ਮੈਂ ਨਹੀਂ ਰੱਖਿਆ ਆਪਣੇ
ਫੌਜੀ ਵੱਲੋਂ ਬੈਗ ਹੁੰਦਾ ਸੀ ਮੇਰੇ।
ਤੇ ਫੌਜੀ ਇਹ
ਫੌਜੀ ਵਾਲਾ ਬੈਗ ਆ ਮਾਮੀ ਦਾ।
ਮਾਸੀ ਛੁੱਟੀ ਆਈ ਆ।
ਤੂੰ ਚਾਚੀ ਨਾਲ ਬੋਲ, ਮਾਮੀ ਕਿਹੜੇ ਗੁੱਸਾ ਕਰਨ ਲੱਗੀ ਹੈ?
ਮਾਮੀ ਮੈਂ ਕਿਹਾ ਮਾਮੀ ਮੈਸ ਤੋਂ ਛੁੱਟੀ ਆਈ ਆ।
ਮਾਮੀ ਉਹ ਕਹਿੰਦੀ ਹੈ। ਮਾਮੀ ਫੌਜ ਚੋਂ ਛੁੱਟੀ ਲੈ ਕੇ ਆਈ ਆ।
ਬਹੁਤ ਚੋਂ ਛੁੱਟੀ ਆਏ ਹਾਂ।
ਇਹ ਵਧੀਆ ਹੀ ਆ ਫੌਜੀਆਂ ਸਲੂਟ ਕਰਿਆ ਕਰੋ ਮਾਰਿਆ ਕਰੋ।
ਯਾਰ ਅਸੀਂ ਕਦੇ ਕਿਸੇ ਨੂੰ ਕੋਈ ਗਲਤ ਕਿਹਾ, ਕਹਿ ਸਕਦੇ ਆ, ਉਹਨਾਂ ਦੇ ਸਹਾਰੇ ਤਾਂ ਅਸੀਂ ਜੀਂਦੇ ਆ।
ਹੈਂ? ਸਹੀ ਗੱਲ ਉਹਨਾਂ ਦੇ ਸਹਾਰੇ ਆ।
ਮੇਰੀ ਗੱਲ ਸੁਣ ਲੈ, ਹੁਣ ਤੈਂ ਨਾਲ ਜਾਣਾ।
ਧੋ ਕੇ ਲੈ।
ਤੂੰ ਆ ਜਾ, ਲੈ ਚੱਲਦੇ ਤੈਨੂੰ ਉਹਦੇ ਸਤਲੁਜ ਦਰਿਆ 'ਚ ਧੱਕਾ ਦੇ ਦੇਵਾਂਗੇ।
ਦੇ ਉਹਨੇ ਕਹਿੰਦਾ ਹੈ ਨਹੀਂ।
ਪਰ ਮਾਮੀ ਉਹਦਾ ਧੱਕਾ ਦੇਣ ਨੂੰ ਦੇ ਦਈਏ, ਪਰ ਉੱਥੇ ਪੋਲਿਊਸ਼ਨ ਫੈਲਾ ਨਹੀਂ ਸਕਦੇ। ਹੁਣ ਉੱਥੇ ਹੈ ਨਾ ਆਪਣੇ ਜਿੰਨੇ ਵੀ ਅਹ, ਭੈਣ ਭਾਈ ਸੇਵਾ ਕਰਦੇ ਆ, ਉਹਨਾਂ ਦਰਿਆ ਸਾਰਾ ਹੀ।
ਮੈਂ ਵੀ ਇੱਕ ਕੰਮ ਕਰੂੰਗਾ।
ਉਹ ਯਾਰ ਤੂੰ ਚੁੱਪ। ਉੱਥੇ ਦਰਿਆ ਪਤੇ ਦੀ ਗੱਲ ਦੱਸਣ ਲੱਗਾ, ਸਿਆਣੀ ਗੱਲ ਦੱਸਣ ਲੱਗਾ।
ਹਾਂ ਦੱਸ ਦੱਸ।
ਆ ਜਿੰਨੇ ਆਪਾਂ ਨਾ ਸੁਮ- ਅਹ ਦਰਿਆ ਤੇ ਸਤਲੁਜ ਦਰਿਆ ਤੇ ਜਾ ਕੇ ਤਾਰ ਦਿੰਦੇ ਸੀ, ਆਹ ਚੀਜ਼ ਤਾਰ ਦੋ, ਉਹ ਕਰ ਦੋ, ਇਦਾਂ ਕਰ ਦੋ, ਉਦਾਂ ਕਰ ਦੋ।
ਹਾਂ। ਹੂੰ।
ਹੁਣ ਉੱਥੇ ਪਤਾ ਮੁੰਡੇ ਕਿੰਨੀ ਸੇਵਾ, ਕੁੜੀਆਂ ਮੁੰਡੇ ਭੈਣ ਭਰਾ ਆਪਣੇ।
ਅਸੀਂ ਤਾਂ ਨਾ ਅੱਗੇ ਤਾਰਿਆ ਕੁਛ ਨਾ ਹੁਣ ਤਾਰਨਾ।
ਹਾਂ, ਤੇ ਤੁਹਾਡੇ ਮੂਹਰੇ ਤੂੰ ਵੀ ਆਪਣੇ ਨਾ ਪਿੰਡ ਜਾ ਕੇ ਜਦੋਂ ਏਦਾਂ ਬੁੜੀਆਂ ਚ ਚੁਗਲੀਆਂ ਕਰਦੀਆਂ ਹੁੰਦੀਆਂ ਬਹਿ ਕੇ, ਚ ਤੂੰ ਫਿਰ ਹੋਰ ਤੈਂ ਟੈਲੀਫੋਨ ਲਵਾਇਆ ਕਦੇ ਤਾਂ ਫਿਰ ਫੋਨ ਤੇ ਤੇ ਤੇਰਾ ਢਿੱਡ ਕਿੱਦਾਂ ਤਦੇ ਬਾਹਰ ਨੂੰ ਆ ਗਿਆ।
ਮੈਂ ਨਹੀਂ ਕਰਦੀ ਚੁਗਲੀ। ਨਹੀਂ ਮੈਂ ਨਹੀਂ ਕਰਦੀ ਚੁਗਲੀ। ਆ ਆ ਆ
ਤੂੰ ਕਰਿਆਗਾ ਤੇਰੇ ਗੈਸ ਕਟਿਆ। ਹੁਣ ਤੁਸੀਂ ਬੁੜੀਆਂ 'ਚ ਬਹਿ ਕੇ ਇਹ ਗੱਲ ਸੱਥ 'ਚ ਬਹਿ ਕੇ ਤੁਸੀਂ ਕਰੀ, ਓਏ ਅੱਛਾ ਚੱਲ ਤੇਰੇ ਕੋ ਆ ਜਾਂਦੀਆਂ ਹੁੰਦੀਆਂ, ਤੂੰ ਉਹਨਾਂ ਕੋਲ ਆ ਉਹ ਕੀ ਤੇਰੀ ਵਿਗੜ ਗਈ?
ਮੈਂ ਨਹੀਂ ਕਰਦੀ ਹੁੰਦੀ। ਮੇਰੇ ਕੋਲ ਵੀ ਨਹੀਂ ਆਉਣੀ ਆ।
ਅੱਗੇ ਤਾਂ ਬੜੀ ਤੇਰੀ ਚੱਲਦੀ ਹੁੰਦੀ ਸੀ ਤਾਂ। ਤੁਸੀਂ ਉਹਨਾਂ ਬੁੜੀਆਂ ਕੋਲ ਬਹਿ ਕੇ ਇੱਕੇ ਗੱਲ ਕਰਨੀ, ਤੂੰ ਵੀ ਅੰਮਾ ਸੁਣ ਲੈ, ਤੈਨੂੰ ਜੇ ਗਾਂ ਰਿਸ਼ਤੇਦਾਰਾਂ ਨੂੰ ਇਹ ਫੋਨ, ਚੁੱਪ ਯਾਰ ਕਰ, ਗਾਂ ਫੋਨ ਕਰਕੇ ਵੀ ਤੂੰ ਰਿਸ਼ਤੇਦਾਰਾਂ ਨੂੰ ਇਹੀ ਕਹਿਣਾ ਕਿ ਸਤਲੁਜ ਦਰਿਆ ਦੇ ਵਿੱਚ ਤੁਸੀਂ ਕੁਛ ਨਹੀਂ ਸਿੱਟਣਾ।
ਵਿਗੜੀ ਆ। ਮੈਂ ਤੇਰੀ ਤਰਫਾਂ ਆਹੋ।
ਉੱਥੇ ਮੁੰਡੇ ਕੁੜੀਆਂ ਬਹੁਤ ਮਿਹਨਤ ਕਰਕੇ ਉਹਨੂੰ ਸਾਫ਼ ਕਰ ਰਹੇ ਆ।
ਅਸੀਂ ਜਾਂਦੇ ਨਹੀਂ ਅਸੀਂ ਗਏ ਨਹੀਂ ਸਤਿਗੁਰੂ।
ਤੇ ਆਪਣਾ ਹੁਣ ਸਤਿਗੁਰਾਂ ਨੂੰ ਆਪਾਂ ਕਿਸੇ ਨੇ ਕੁਛ ਕਹਿਣਾ, ਮੈਂ ਤੇ ਸਤਲੁਜ ਦਰਿਆ ਦੀ ਗੱਲ ਗੱਲ ਕਰਦਾ, ਉੱਥੇ ਕੁਛ ਨਹੀਂ ਤੁਸੀਂ ਸਿੱਟਣਾ, ਠੀਕ ਆ?
ਅਸੀਂ
ਉੱਥੇ ਬਸ ਜੇ ਮੱਥਾ ਜੇ ਸ਼ਰਧਾ ਤੁਸੀਂ ਮੱ- ਮੇਰੇ ਵੱਲੋਂ ਗਿਫਟ ਆ, ਦੇਖ ਲੈ ਕਿੰਨਾ ਵਧੀਆ ਦੇਖ ਆ ਲੇਟ ਦੇਖ ਦੇਖ ਇਹ ਖੂਬਸੂਰਤ ਫੁੱਲ ਵੀ ਕਲਾਓ ਤਾਂ।
ਹਾਂ thank you that's so sweet
ਜਿੰਨੀ ਜੰਗਲ ਬੂਟੀਆਂ 'ਚ ਲੈ ਆਇਆ, ਕੋਈ ਸੱਪ ਸੁੱਪ ਨਾ ਨਿਕਲ।
ਛਿਪਕਲੀ ਨਾ ਹੋਏ ਬਸ।
ਹੋ ਸਕਦੀ ਆ।
ਓ ਯਾਰ ਮੇਰੀ ਗੱਲ ਸੁਣ ਲੈ, ਘਰੇ ਉਹੀ ਮਹਾਂ ਹੀ ਦਾਲ ਖਾ ਜਾ ਕੇ।
ਕਿਉਂ ਮੈਂ ਤਾਂ ਉਹ ਵੀ ਲਾਈਕ ਕਰਦੀ ਆ ਮਮ ਨੇ ਬਣਾਈ ਹੋਈ।
ਸਿੱਧੀ ਗੱਲ ਦੱਸਾਂ, ਤੁਹਾਡਾ ਤਾਂ ਉਹ ਹਿਸਾਬ ਆ ਹਨਾ, ਤੁਹਾਨੂੰ ਜੇ ਕਿਤੇ ਬਾਹਰ ਲੈ ਵੀ ਆਵੋ ਕੀ ਹੂ ਹੂ ਇੱਧਰ ਤੂੰ ਮੇਰੇ ਲਈ ਏਦਾਂ ਕੁਰਸੀ ਏਦਾਂ ਕਰੇ ਸਾਈਡ ਨੂੰ।
ਮੈਨੂੰ? ਰੀਅਲੀ ਨਹੀਂ ਤੁਸੀਂ ਕਰਦੇ ਸੀ ਮੇਰੇ ਲਈ। ਮੁੰਡੇ ਕਰਦੇ ਹੁੰਦੇ ਕੁੜੀਆਂ ਲਈ।
ਮੇਰੇ ਗੱਲ ਸੁਣ ਲਾ, ਮੈਂ ਥੱਲੇ ਤੋਰ ਦੇਣੀ ਆ, ਚੁੱਪ ਕਰਕੇ ਉਹੀ ਗੱਲ ਨਾ ਵੀ ਫੇਰ ਤੂੰ ਮੈਨੂੰ ਏਦਾਂ।
ਹਾਂ। ਤੂੰ ਮੇਰੀ ਕੁੜੀ ਨੂੰ ਕਹਿ ਤਾਂ ਕਿੱਦਾਂ ਕਹਿੰਦਾ?
ਹਾਂ ਐਵੇਂ
ਤੇਰੀਆਂ ਨਾਸਾਂ ਨਾ ਸੇਕਤੀਆਂ।
ਯਾਰ ਅੰਮਾ ਮੇਰੀ ਗੱਲ ਸੁਣ, ਉਹ ਯਾਰ ਦੇਖੋ ਇਹਨਾਂ ਰੋਟੀ ਵੀ ਬਹੁਤ ਸੋਹਣੀ ਸਾਰਾ ਸਵਾਦ ਆ ਯਾਰ।
ਐਕਚੁਅਲੀ it's ਕੰਫਰਟੇਬਲ ਮਮ ਇੱਥੇ ਬੈਟਰ ਆ ਨਾ।
This is so nice, so good.
ਵਧੀਆ ਲੱਗਦਾ ਹੁੰਦਾ ਇੱਥੇ ਹਨਾ?
ਮੈਨੂੰ ਏਦਾਂ ਲੱਗੀ ਜਾਂਦਾ ਤੂੰ ਜੰਗਲ 'ਚ ਬੈਠਾ ਹੋਣਾ।
ਯਾਰ ਨਹੀਂ ਮੇਰੀ ਗੱਲ ਸੁਣ ਘਰੇ ਵੀ ਅਚਾਰ ਨਾ ਖਾਣੀ ਸੀ ਦੋ ਬੋਲ ਇੱਥੇ ਪਿਆਰ ਵਾਲੇ ਬੋਲ
ਨਹੀਂ ਮਮ ਕਦੇ ਚਾਰ ਨਾਲ ਨਹੀਂ ਦਿੰਦੇ ਰੋਟੀ ਮੈਨੂੰ। ਕਦੇ ਮੂਲੀ ਵਾਲੇ ਪਰੌਂਠੇ।
ਅੱਕ ਲਿਆਇਓ ਫਰਾਈਆਂ ਹੀ ਆ।
ਇੱਕ ਦਿਨ ਨਹੀਂ ਮੈਂ ਚਾਰ ਨਾਲ ਰੋਟੀ ਦਿੱਤੀ।
ਜਿਹੜੀ ਚੀਜ਼ ਮੈਂ ਕਹੀ ਉਹ ਬਣੀ ਆ।
ਪਹਿਲਾਂ ਫਰਾਈਆਂ ਕਹਿ ਲਾ ਉਹਨੂੰ।
ਜੋ ਉਹਨੇ ਮੰਗਿਆ ਉਹ ਬਣਾ ਕੇ ਦਿੱਤਾ ਮੈਂ।
ਯੈਸ
ਲਿਆ ਲਿਆ ਭਾਈ ਜਗਾੜ ਜਿਹਾ ਮੇਰੀ ਗੱਲ ਸੁਣ ਖਾਣਾ ਕੀ ਹੈ ਉਹ ਹੀ ਨਾ ਕਿਉਂਕਿ ਮੱਖਣੀ ਵਾਲੀ ਦਾਲ
ਫਰਾਈਆਂ ਪਹਿਲਾਂ।
ਉਹ ਫਰਾਈਆਂ ਦਾ ਰਾਤੀ ਵੀ
ਉਹ
ਨਹੀਂ ਕੋਈ
ਖਾਧੀਆਂ।
ਉਹ ਹੁਣ
ਸਾਜਨ ਕੀ
ਫਰਾਈਜ਼ ਨਹੀਂ ਖਾਣੀਆਂ।
ਦਿਲ ਕਰਦਾ ਆ।
ਨਹੀਂ।
ਯਾਰ ਸਾਜਨ ਕੋ ਫਰਾਈਆਂ ਤੋਂ ਉੱਪਰ ਵੀ ਕੋ ਆ ਕੇ ਦੇਖ ਲਓ ਕਦੀ ਬਾਹਰ ਵੀ ਕੋ
ਕੁਛ ਡਿਫਰੈਂਟ ਜਿਹਾ ਖਾ ਲਾ।
ਸਪਰਿੰਗ ਨਿਊਡਲ ਬਰਗਰ
ਬਾਹਰ ਆਏ ਆ।
ਨਹੀਂ ਇਹ ਪਹਿਲਾਂ ਇਹਨਾਂ ਨੇ ਅੰਦਰ ਬਹਿ ਗਿਆ ਹੈ ਨਾ ਮੈਂ ਕਿਹਾ ਮੇਰੀ ਗੱਲ ਸੁਣੋ ਆ ਤਾਂ ਆ ਲੱਗਦਾ ਜਿੱਦਾਂ ਘਰੇ ਬਹਿ ਕੇ ਤੁਸੀਂ ਰੋਟੀ ਖਾਣ ਲੱਗੇ ਹੁੰਦੇ ਆ ਨਾ ਬਾਹਰ ਆਓ ਬਾਹਰ ਪਤਾ
ਨਹੀਂ ਮੈਂ ਆਰਡਰ ਕਰਦੀ ਆ।
ਇਹ ਮਨਪ੍ਰੀਤ ਤੇਰੇ ਨਾਲ ਆ ਗਏ।
ਲੱਗੇ ਕਿ ਮਤਲਬ ਸਾਰਾ ਹਿਸਾਬ ਦਾ ਦੇਖ ਕਿੱਦਾਂ ਦੀ ਜਗ੍ਹਾ ਤੇ ਮੈਂ ਲੈ ਕੇ ਆਇਆ ਸਾਜਨ ਦੇਖ ਹੈਨਾ
ਕਦੀ ਲਾਈਫ 'ਚ ਮੈਨੂੰ ਕਦੀ ਵੀ ਨਹੀਂ ਲੈ ਕੇ ਆਏ।
ਮੈਨੂੰ ਏਦਾਂ ਲੱਗੀ ਨਾ ਜੋ ਜਿੱਦਾਂ ਕਿ ਜ਼ੋਂਬੀ ਘਰ ਚ ਆਏ ਹੁੰਦੇ।
ਤੁਸੀਂ ਉੱਥੇ ਹੋਵੋਗੇ ਮੈਂ ਲੈ ਕੇ ਲੈ
ਜੋ ਵੀ ਗੱਲ ਨਹੀਂ ਮਾਮਾ ਇਦਾਂ ਦੀ ਇਹ ਦੇਖ ਮੇਰੀ ਗੱਲ ਸੁਣ ਮਾਮਾ ਇਹ ਇਦਾਂ ਦੀਆਂ ਚੀਜ਼ਾਂ ਨਾ ਅੱਜੇ ਤੁਹਾਨੂੰ ਮਿਲ ਲਈਆਂ ਆ ਆ ਮੇਰੀ ਗੱਲ ਸੁਣ ਆ
ਹਾਂ ਫੇਰ ਨਹੀਂ।
ਨੋ
ਨੀਚੇ ਰੱਖ ਨੀਚੇ ਰੱਖ ਪੱਸੇ ਰੱਖ
ਜਿਹੜਾ 2017 ਚ ਪਰਸ ਲਿਆ ਸੀ ਇਹ ਪਾਸੇ ਰੱਖੋ।
ਇੱਥੇ ਰੱਖੋ ਟੇਬਲ ਤੇ।
ਓਏ ਮੈਂ ਥੱਪੜ ਮਾਰ ਕੁੜੀ ਦਾ
ਉਹ ਸੌਰੀ
ਆ ਥੱਪੜ ਵੱਜਣ ਲੱਗਾ ਏ ਥੱਪੜ।
ਬੈਗ ਰੱਖ ਵਿੱਚ। ਮੱਥਾ ਟੇਕ ਟੇਕ ਮੱਥਾ। ਮੋਹ ਪਾਪ ਲੱਗਦਾ ਉਹਦਾ ਮੱਥਾ ਟੇਕ।
ਭਾਬੀ ਨੇ ਕੰਟਰੋਲ ਪਤਾ ਨਹੀਂ ਕਿੱਦਾਂ ਕੀਤਾ ਥੱਪੜ।
ਕਿੰਨੀ ਵਾਰੀ ਟੇਕ ਕਿੰਨੀ ਵਾਰੀ।
ਸਾਹ ਨਾ ਚੜਾ ਲਈ ਹਲੇ ਖਾਣਾ ਵੀ ਆ।
ਬਸ ਕਰ ਹੁਣ ਬਸ ਕਰ ਹੁਣ ਬਹੁਤ ਹੋ ਗਿਆ। ਕਿ ਬਾਬਾ ਜੀ ਮਾਫ ਕਰਿਓ।
ਬਿੱਲ ਵੀ ਦੇਣਾ ਇਹਨੇ ਮੈਂ ਤਾਂ ਲਿਆ ਸਕਦਾ
ਹਾਂ ਬਿੱਲ ਕਹਿੰਦੇ ਦੇਣਾ। ਜੇ ਗੰਦ ਪਾਇਆ ਇੱਥੇ ਫੇਰ ਦੇ ਲਈ ਵੀ।
ਗੋਪੀ ਪਲੀਜ਼
ਮੈਂ ਉਦਾਂ ਐ ਕੀਤਾ ਤੂੰ ਕਿੱਥੇ ਖਹਿਰਿਆਂ ਨੂੰ
ਮੈਂ ਚੱਲ ਜਾਣਾ ਉੱਠ ਕੇ।
ਹੁਣ ਤੁਹਾਡੀ
ਆਹੋ ਖੈਰਿਆਂ ਨੂੰ।
ਨੇੜੇ
ਮੈਰਿਜ ਹੋ ਗਈ
ਖੈਰੇ ਕੀ ਆ ਮੈਂ ਆਪਣੇ ਘਰ ਜਾਊਂਗੀ ਮੈਂ।
ਹੀ ਆ, ਰਾਹ ਚ ਆਉਂਦੇ ਆ। ਰਾਹ ਚ ਆਉਂਦੇ ਆ।
ਰਾਹ 'ਚ ਪਹਿਲਾਂ ਉਹੀ ਹੁੰਦੇ
ਹਰਾਮ ਦਿਆ ਤੂੰ ਵੀ ਨਾਲ ਹੀ ਰਲਿਆ ਕੁੱਤਿਆ। ਮੈਂ
ਮੇਰੇ ਕੋਲ ਸਾਜਨ ਇਦਾਂ ਦਾ ਕਦੀ ਦੇਖਿਆ ਮੈਂ ਤਾਂ ਆਪ ਪਹਿਲੀ ਵਾਰੀ ਦੇਖਿਆ ਤਦੋਂ ਤਾਂ ਮੈਂ ਹੈਰਾਨ ਆ
ਨਹੀਂ ਅਸੀਂ ਨਹੀਂ ਦੇਖਿਆ ਨਹੀਂ ਅਸੀਂ ਨਹੀਂ ਦੇਖਿਆ ਬਈ।
It's so nice ਹੈ ਨਾਈਸ ਹੈ ਨਾਈਸ ਹਜੇ ਨਹੀਂ ਰਿਹਾ।
ਯਾਰ ਨਹੀਂ ਹੁਣ ਤੇਰਾ ਲਾਂਬਾ ਲੈ ਗਿਆ ਹਾਂ
ਅੱਜ ਤਾਂ ਮਾਰੀ ਦੋ।
ਸ਼ਾਪਿੰਗ ਰਹਿੰਦੀ।
ਕਾਂ ਤੇ ਚਪੇੜਾਂ ਬਹੁਤ ਓਏ
ਸ਼ਾਪਿੰਗ ਰਹਿੰਦੀ ਭਾਬੀ ਹਲੇ।
ਹਾਂ ਇਸ ਹੈ ਤਾਂ ਅਸੀਂ ਗਾਣਾ ਈਸਟਵੁੱਡ ਜਾਣਾ।
ਮੇਰੀ ਗੱਲ ਸੁਣ ਲਾ
ਸ਼ਾਪਿੰਗ ਨਹੀਂ ਕਰਾਈ ਹੈ ਨਾ।
ਕਹੀ ਨਹੀਂ ਮਮ ਇਹਨਾਂ ਨੂੰ ਮੈंने ਸ਼ਾਪਿੰਗ ਨਹੀਂ ਐਕਚੁਅਲੀ ਕਰਾਈ।
ਮੈਂ ਕਹਿ ਕੇ ਤੋਰਿਆ ਸੀ ਜਿੱਦਣ ਤੁਸੀਂ ਗਏ ਸੀ ਉੱਥੇ ਨੂੰ।
ਸ਼ਾਪਿੰਗ ਉਹਨੇ ਆਪ ਨਹੀਂ ਕਦੀ ਜ਼ਿੰਦਗੀ 'ਚ ਕੁਝ ਲਿਆ।
ਆ ਮੇਰਾ ਬੜੇਵੇਂ ਵਾਲੇ ਖਲ ਮੁੱਕਣ ਵਾਲੀ ਆ ਮੈਂ ਉਹੀ ਲੈ ਕੇ ਆਉਣੀ ਆ
ਬਸ ਆਹੀ
I don't care
ਮੇਰੇ ਅੱਜ
ਕੁਛ ਕਰੀ ਜੇ ਬੜੇ ਮੈਂ ਖਾਲ ਮੁੱਕੀ ਆ ਤਾਂ ਕਿਸੇ ਦਾ ਪੇੜਾ ਮੁੱਕਾ ਕਿਸੇ ਦੀ ਖਾਲ ਮੁੱਕੀ ਕਿਸੇ ਦਾ ਇਹ, ਕਿਸੇ ਨੇ ਲੂਣ ਹੈ? ਕਦੀ ਤੀਵੀਂ ਨੂੰ ਵੀ ਕਹਿ।
ਮੇਰੀ ਸ਼ਾਪਿੰਗ ਨਹੀਂ ਕਰਾਈ ਤੁਸੀਂ ਮੈਨੂੰ ਐਕਚੁਅਲੀ
ਯਾਰ ਮਾਸੀ ਲਿਆਉਣੀ ਸੀ ਨਾਲ ਐਕਚੁਅਲੀ ਨਹੀਂ
ਮਾਸੀ ਨੇ ਸ਼ਾਪਿੰਗ ਕਰਾਣੀ ਸੀ। ਹਾਏ ਮਾਂ ਮਾਸੀ ਨੇ ਸ਼ਾਪਿੰਗ ਕਰਾਤੀ ਮੈਨੂੰ ਨਹੀਂ ਕਰਾਈ ਆ ਬੰਦੇ
ਇੱਥੇ ਡਿਨਰ ਤੇ ਕਹਿੰਦਾ।
ਡਿਨਰ ਕਰਾਉਣਾ ਸੀ ਡਿਨਰ ਕਰਾਉਣਾ ਸੀ ਮਾਸੀ ਨੂੰ
ਮੈਨੂੰ ਸ਼ਾਪਿੰਗ ਨਹੀਂ ਕਰਾਈ ਤੁਸੀਂ ਸ਼ਾਪਿੰਗ
ਮਾਸੀ ਨੂੰ
ਮਾਸੀ ਨੂੰ
ਹਾਏ ਮਾਸੀ ਨੂੰ ਕੱਲ
ਵੀਡੀਓ ਕਾਲ ਕਰ ਲਾ।
ਤੇ ਆਓ ਪਹਿਲਾਂ।
ਮਾਸੀ ਲੈ ਪਰ ਆ ਸੌਖ ਕੁਰਸੀ ਬਹੁਤ ਛੋਟੀ ਆ ਫਸ ਜਾ ਕਾ ਕੁਰਸੀ ਬਹੁਤ ਛੋਟੀ ਮਾਸੀ ਨੇ ਲਿਆਈ ਹੈ ਨਾ
ਨੂੰ ਸੱਦ ਲਾ। ਮਾਸੀ ਨੂੰ ਕੱਲ ਨੂੰ ਸੱਦ ਲਾ। ਉਹਨੂੰ ਡਿਨਰ ਕਰਾ ਕੇ ਲਿਆ।
ਪਹਿਲਾਂ ਮੈਨੂੰ ਸ਼ਾਪਿੰਗ ਕਰਾਓ।
ਹਾਂ। ਸਵੇਰ ਨੂੰ ਕਰਾਈ ਨੇ ਸ਼ਾਪਿੰਗ ਸਾਜਰੇ ਕੱਲ ਨੂੰ ਹੈਗੀ ਇਹਨੇ ਛੁੱਟੀ।
ਯਾਰ ਅੰਮਾ ਮੇਰੀ ਗੱਲ ਸੁਣ
ਯੈਸ
ਕੋਈ ਨਹੀਂ ਮੇਰੀ ਇੱਕ ਟੰਬ ਹੋਰ ਗਹਿਣੇ ਰੱਖਦੀ ਹੋਰ ਉੱਥੇ ਕੀ ਆ। ਅੱਗੇ ਵੀ ਪਈਆਂ ਹੀ ਆ ਸੁਨਿਆਰੇ ਦੇ।
ਨਹੀਂ ਇਹਨੂੰ
ਬੋਟੀ ਨੂੰ ਬੋਟੀ ਨੂੰ ਕਰਾ ਦੇ।
ਆਹ ਕੁੱਤਾ ਆ ਕਿੱਥੇ ਚੂਕਦਾ?
ਬੋਟੀ ਨਾ ਕਵੇ ਵੀ
ਯਾਰ ਇੱਥੇ ਕੁੱਤੇ ਰੋਂਦੇ ਮੈਂ ਤੁਹਾਨੂੰ ਜਿੱਦਾਂ ਦੀ ਜਗ੍ਹਾ ਤੇ ਲਿਆਇਆ ਇੱਥੇ ਬੰਦੇ ਦਾ ਚਾਂਚਾ ਡਿੱਗਣ ਦੀ ਆਵਾਜ਼ ਵੀ ਛਣੰਗ
ਆਹ ਆਵਾਜ਼ ਜੀ ਆਉਂਦੀ। ਖਾਣੀ ਡੋਰ ਖੁੱਲਿਆ।
ਸ਼ਲ we order something ਆਰਡਰ ਕਰੀਏ ਕੁਝ ਪਲੀਜ਼
ਏਦਾਂ ਗੂੰਦੀ ਹੈ ਕੀ ਹਾਂਜੀ ਭਾਈ ਆਰਡਰ ਲੈ ਜਿਓ
ਕਰਨਾ ਕੀ ਆਰਡਰ ਜਿਹੜਾ ਲੈ ਜਿਓ?
ਲੈ ਜਾ।
ਉਹ ਤੂੰ ਆ ਮਾੜਾ ਦੇਖ ਅੰਗਰੇਜ਼ੀ ਮੈਂ ਨਹੀਂ ਆ ਕਿਤਾਬਾਂ ਆਈਆਂ ਜੋ ਦੇਖ ਕੇ ਦੱਸ ਕੀ ਹੈ ਨਹੀਂ ਤੂੰ ਦੱਸ ਕੀ ਸੱਦਣਾ
ਮੈਂ ਹੀ ਦੇਖੂੰਗੀ ਕੋਈ ਫਰਾਈਜ਼ ਨਹੀਂ ਆਰਡਰ ਕਰਨੇ ਅੱਜ।
ਇਹ ਕਿਤਾਬਾਂ ਨਹੀਂ ਮੀਨੂ ਹੁੰਦਾ।
ਕੀ ਹੁੰਦਾ?
ਮੀਨੂ ਹੁੰਦਾ।
ਮੈਂ ਕਿਸੇ ਨੂੰ ਪਿੰਡ ਜਾ ਕੇ ਨਾ ਕਹਿ ਦੇ।
ਪਿੰਡ ਜਾ ਕੇ ਨਾ ਕਿਸੇ ਨੂੰ ਦੱਸ ਦੇ ਐਵੇਂ ਉੱਥੇ
ਕੀ ਹੁੰਦਾ ਓਏ?
ਮੈਨੂ।
ਗੱਲ ਕਰੇ ਐਵੇਂ ਸਹੀ
ਮੈਨੂੰ ਉਹ ਜੋ ਵੀ।
ਮੈਨੂੰ ਮੈਨੂੰ ਕੀ ਮੈਨੂੰ?
ਨਹੀਂ ਕੀ ਮੈਨੂੰ ਆਹ ਤੇ ਕੁੱਤਾ ਹੈ ਚੂਕਦਾ।
ਮੈਨੂ ਹੁੰਦਾ ਮੈਨੂ ਮੀਨੂ
ਕੁੱਤਾ ਨਹੀਂ ਦਰਵਾਜ਼ਿਆਂ ਦੀਆਂ ਆਵਾਜ਼ਾਂ ਪ੍ਰੋਫੈਸ਼ਨ
ਚੂਕਦਾ
ਅੱਛਾ ਪ੍ਰੋਫੈਸ਼ਨਲ ਆ ਵੱਜ ਮੈਂ ਕੁੱਤੇ ਹੀ ਨਹੀਂ ਕਿੱਥੇ ਚੂਕ ਮੈਂ ਕਰਿਆ ਤੇ ਕਿਰੇ ਖੂੰਜੇ ਚ ਕੁੱਤੀ ਸੂਈ ਆ।
ਭਾਈ ਇੱਕ ਕਿਤਾਬ ਜੇ ਮੈਨੂੰ ਵੀ ਦੇ ਦਿਓ।
ਓਕੇ that's thank you
ਜਿੱਦਾਂ ਦੀ ਗ੍ਰੀਨਰੀ ਆ।
ਹਾਏ ਕਿਉਂ ਮੇਰੀ ਬੇਇੱਜ਼ਤੀ ਕਰਾਉਂਦਾ। ਇਹ ਗ੍ਰੀਨਰੀ 'ਚ ਹੀ ਮਜ਼ਾ ਆਉਂਦਾ ਪਹਿਲਾਂ ਅੰਦਰ ਬਹਿ ਕੇ।
ਪਰ ਹੈ ਬਹੁਤ ਵਧੀਆ ਬਣਾਇਆ ਦੇ ਮੈਨੂੰ ਤਾਂ
ਕਿਸੇ ਦੇ ਆਪਣੇ ਪਿੰਡਾਂ 'ਚ ਖੂ- ਖੂੰਜਿਆਂ
ਉਹ ਮੇਰੀ
ਦਰਖਤ ਹੀ ਬਹੁਤ
ਜਾਂ 'ਚ ਕੁੱਤੀਆਂ ਸੂਈਆਂ
ਮੇਰੀ ਗੱਲ
ਸੋਹਣੇ ਲੱਗਦੇ ਆ
ਹੁੰਦੀਆਂ ਇਦਾਂ ਦੇ।
ਸੁਣ ਵੇਲੇ ਉਹ ਮੰਗਾਈ ਉਹ ਜਿਹੜਾ ਉਹ ਉਦੋਂ ਮੈਂ ਪੀਤਾ ਸੀ ਉਹ ਖੂਨ ਜੇ ਵਾਲਾ
Oh
ਆ ਦੇ
ਵਿੱਚ ਹਾਂ ਵਿੱਚ ਉਹ
yeah, yeah, yeah. ਇਹਦੇ ਲਈ ਵੀ ਮੰਗਾਉਂਗੀ ਸਾਜਨ ਲਈ। ਮਮ ਮਮ ਲਈ ਵੀ ਰੈੱਡ ਬੁੱਲ ਆ ਮਮ ਨੂੰ ਵੀ ਪਿਲਾਉਂਦੇ ਆ।
ਰੈੱਡ ਬੁੱਲ ਪੀ ਲੈਣੀ ਆ?
ਹੋਰ ਕਿਤੇ
ਉਹ ਆਹੋ
ਉਹ ਤੇਰੇ ਵਰਗੀ ਬੁੜੀਆਂ ਲੱਸੀ ਪੀਂਦੀਆਂ ਤੂੰ ਇੱਥੇ ਲੱਸੀ ਭਾਲ ਮਿੱਠੀ ਲੱਸੀ।
ਉਹ ਵੀ ਕੱਚੀ ਉਹ ਵੀ ਕੱਚੀ
ਕੱਚੀ ਲੱਸੀ ਨਹੀਂ ਰਾਤ ਨੂੰ ਨਹੀਂ ਤੂੰ ਇੱਥੇ ਕਹਿ ਇਹਨਾਂ ਨੂੰ ਮਿੱਠੀ ਲੱਸੀ ਦੇਵੇ ਤੂੰ ਰੈੱਡ
ਨੇ ਰਾਤ ਨੂੰ ਰੈੱਡ ਬੁੱਲ
ਮਮ ਕਹਿੰਦੇ ਮਮ ਕਹਿੰਦੇ ਚੀਨੀਜ਼ ਫੂਡ ਖਾਣਾ ਚੀਨੀਜ਼।
ਬੁੱਲ ਭਾਲਦੇ ਆ।
ਚੀਨੀ ਫਰੂਟ ਖਾਣਾ।
ਕੀ?
ਕਿ ਡੱਡੂ ਆਰਡਰ ਕਰ ਡੱਡੂ ਆਰਡਰ ਕਰਨ ਲੱਗੇ।
ਚੀਨੀ ਫਰੂਟ
ਮਮ ਡੱਡੂ ਆਰਡਰ ਕਰ ਲਓ। ਦੇਣਾ
ਡੱਡੂ ਖਾਣੇ?
ਓਏ ਮੈਂ ਥੱਪੜ ਮਾਰੂ।
ਜਾਂ ਤਾਂ ਵੱਜੇ ਵੀ ਫੇਰ ਪਤਾ ਲੱਗੇ।
ਮੈਂ ਤਾਂ ਲੈ। ਵੱਜਣ ਨੂੰ ਕਿਤੇ ਬਾਹਰ ਆਈ ਆ ਤਾਂ ਕਿਤੇ ਮੈਂ ਮਾਰ ਨਹੀਂ ਸਕਦੀ। ਮਾਂ ਆ ਮਾਰ ਸਕਦੀ ਆ। ਮੈਂ ਗਿਆ ਨਹੀਂ ਚੌਂ ਚੌਂ।
ਆਹ ਦਾ ਸਵਾਦ ਆ ਗਿਆ
ਮੈਂ ਕੁਝ ਕਹਿਣ ਲੱਗੀ ਸੀ ਬਟ ਮੈਂ ਨਹੀਂ ਕਹਾਂ
ਚੌਂ ਚੌਂ ਕਰਦਾ ਬਹਿ ਗਿਆ ਜਾਂਦਾ ਬੋਲੀ ਜਾਂਦਾ ਬੋਲੀ ਜਾਂਦਾ।
ਆ ਮੈਨੂੰ ਤਾਂ ਕੰਮ ਹੋਣ ਲੱਗਾ ਜਿਹੜਾ ਏਦਾਂ ਜੀ ਨਹੀਂ ਉਧਰ ਡੋਰ ਖੁੱਲਦਾ ਤਾਂ ਹੁੰਦਾ।
ਉਹ ਮਨ ਵੀ ਕਹਿੰਦੀ ਆ, ਆ। ਬੋਲ ਹੁਣ। ਇੱਕ ਥੱਪੜ ਦੀ ਮਾਰਵਾ ਤੂੰ ਮੇਰੇ ਨਾਲ ਹੀ ਤੈਨੂੰ ਚੁੱਪ ਕਰਾਤਾ ਦੇ ਲਾ। ਲਿਆ ਮੇਰੇ ਕੋ ਖਾਣ ਨੂੰ ਮੰਗਾ।
ਮੈਂ ਆਰਡਰ ਕਰ ਰਹੀ ਮਮ
ਜੇ ਅੱਜ ਮਿਲਣ ਲੱਗਾ ਤਾਂ ਕਿਤੇ ਵਹੁਟੀ ਆਈ ਤਾਂ ਬਰੀ ਕਾਲੀ ਮੈਨੂੰ ਕਿਤੇ ਲੈ ਆ। ਮੈਨੂੰ ਮਨਪ੍ਰੀਤ ਕਦੀ ਨਹੀਂ ਕਹਿਣਾ ਮੰਮੀ ਚੱਲ ਤੈਨੂੰ ਵੀ ਕੁਛ ਬਾਹਰੋਂ ਖਿਲਾ ਲਿਆਵਾਂ
ਆ ਨਾਲੇ ਪਾਣੀ ਬਸਲੇਰੀ ਤਾਂ
ਤੁਸੀਂ ਤੁਸੀਂ
ਕਦੀ ਵੀ
ਨਹੀਂ ਦਿੰਦੇ ਹੁੰਦੇ।
ਸਟ੍ਰਾਈਕ ਤੇ ਚੱਲ ਜਾਓ। ਤੁਸੀਂ ਕੁੱਕ ਨਾ ਕਰੋ।
ਕਿੱਥੇ ਚੱਲ ਜਾਵਾਂ?
ਕੁੱਕ ਨਾ ਕਰੋ ਸਟ੍ਰਾਈਕ ਤੇ ਚੱਲ ਜਾਓ।
ਕੁੱਕ ਨਾ ਕਰ।
ਸਟ੍ਰਾਈਕ ਤੇ ਕਿੱਦਾਂ ਮਤਲਬ?
ਹੜਤਾਲ।
ਖਾਣਾ ਨਾ ਬਣਾਵਾਂ ਘਰ।
ਨਾ ਕਿ ਮੈਨੂੰ ਬਾਹਰ ਲੈ ਕੇ ਜਾਓ ਅੱਜ।
ਨਾ
ਕਦੀ ਵੀ ਨਹੀਂ ਹੁਣ ਕਹਣਾ ਬਣਾਣੀ ਬਣਾਣੀ ਬਣਾਉਣੀ ਨਾ ਬਣਾ।
ਆ ਇੱਥੇ ਮੱਝਾਂ ਛੱਡ ਦੇਣੀਆਂ ਉਹਨੇ ਚੋਣੋਂ ਉਹਨੇ ਵੀ ਹੜਤਾਲ ਤੇ ਹੋ ਜਾਣਾ।
ਬਰਨਸ ਚਿਲੀ ਗਾਰਲਿਕ ਪ੍ਰੀਮੀਅਮ
ਤੇ ਮੇਰੀਆਂ ਮੱਝਾਂ ਕੌਣ ਸੀ ਮਾਸੀ ਤੇ ਮੇਰੀ ਮੱਝਾਂ ਮਿਲਣ
ਤੁਸੀਂ ਸਾਰੇ ਮਸ਼ਰੂਮਸ ਖਾ ਲੈਂਦੇ
ਹਾਂ ਆਪਾਂ ਜਿਹੜੇ ਉੱਥੇ ਇੰਸਟੀਚਿਊਟ ਕੀਤੇ ਚਿੱਲੀ ਮਸ਼ਰੂਮ।
ਲੱਗੀਆਂ ਮਾਸੀ ਚੱਲ ਹੁਣ ਬੋਲ ਪਾ
ਉਹ ਕਿਹੜੇ ਸੀ
ਮਸ਼ਰੂਮ ਚਿੱਲੀ।
ਉਹ ਮੇਰੀ ਗੱਲ ਸੁਣ ਲੈ ਐਕਸਕਿਊਜ਼ ਮੀ
ਉਹ ਨਹੀਂ ਹੋਏਗੇ ਸ਼ਾਇਦ ਡਿਫਰੈਂਟ ਹੋਏ ਨੋ
ਬੋਲ ਵੀ ਉਹ ਆ ਲਾਲ ਹੋ ਗਈ ਉਹ ਗੱਲ ਇਤੋਂ।
ਹੋਣੀ ਹੋਵਾ।
ਜ਼ੋਰ ਨਾ ਲੱਗਾ।
ਆ ਹੋਰ ਹੌਲੀ ਲੱਗਾ ਅੱਖ ਜੇ ਵੀ ਨਾਲ ਐ ਜੇ ਹੋ ਗਏ। ਮੇਰੀ ਗੱਲ ਸੁਣ ਇਹਨਾਂ ਤੋਂ ਉਹ ਮੰਗਾ ਜਿਹੜੀਆਂ ਵਿੱਚ ਪਨੀਰ ਜੇ ਵਾਲਾ ਹੁੰਦਾ ਹਿਸਾਬ ਕਿਤਾਬ ਜਿਹਾ।
ਨੋ ਹਾਂ
ਨਾ ਪਨੀਰ ਪਨੂਰ ਨਹੀਂ ਖਾਣਾ ਚਿਕਨ ਚੁਕਨ ਮੰਗਾ।
ਨਹੀਂ ਮੈਂ
ਵੈਦਰ ਵੈਦਰ।
ਵੈਦਰ ਦੇ ਹਿਸਾਬ ਨਾਲ ਮਮ ਵੈਦਰ ਦੇ ਹਿਸਾਬ ਨਾਲ ਮੰਗਾ ਦਿੰਦੀ ਹਾਂ।
ਮੈਨੂੰ ਸਮਝ ਨਹੀਂ ਆਉਂਦਾ।
ਨਹੀਂ ਮਨਵਰੀਤ ਪਨੀਰ ਘਰ ਖਾ ਲਈਦਾ ਬਣਾ
ਬੈ
ਨਹੀਂ ਨਹੀਂ ਮੈਂ ਹੀ ਕਰਾਂਗੀ ਆਰਡਰ ਅੱਜ ਤੁਸੀਂ ਲਾਈਕ ਕਰਿਓ ਨਾ ਕਰਿਓ ਐਵੇਂ ਉਹ ਵੀ
ਕੇ ਹੈਨਾ? ਆ ਫਰਾਈਆਂ ਘਰ ਬਣਾ ਕੇ ਦੇ ਦਿੰਦੀ।
ਘਰੇ ਆਮ ਆਂਡੇ ਨਹੀਂ ਬਣੇ ਆਮਲੇਟ ਮੰਗਾਉਣ ਨੂੰ
ਨਹੀਂ ਮੈਂ ਆਮਲੇਟ ਰਾਤ ਨੂੰ ਖਾਣਾ ਆ।
ਮੈਂ ਮਨਪ੍ਰੀਤ ਕਹਿੰਦੀ ਰਹਿੰਦੀ ਮੈਂ ਮੱਛੀ ਖਾਣੀ ਮੱਛੀ ਖਾਣੀ। ਮੈਂ ਕਿਹਾ ਮੈਨੂੰ ਇਦਾਂ ਲੱਗਦੀ ਰਹਿੰਦੀ ਜਿੱਦਾਂ ਮਛੁਆਰਾ ਬਿਹਾਰ ਤੋਂ ਲਿਆਇਆ ਹੁੰਦਾ ਮੈਂ। ਹੈ?
ਐਕਸਕਿਊਜ਼ ਮੀ
ਉਹ ਕੀ ਹੁੰਦਾ ਓਏ?
ਮੇਰੀ ਗੱਲ ਸੁਣ ਮੈਂ ਇਹਦੇ ਮਗਰ ਲੱਗ ਕੇ ਨਾ ਮੱਛੀ ਖਾ ਆਪਣਾ ਝੀਨ ਪ੍ਰੈਸਟ ਨਾ ਕਰ ਯਾਰ। ਉਹੀ ਗੱਲ ਇਹ ਮਨਪ੍ਰੀਤ ਦੇਖ ਮੇਰੀ ਮੰਮੀ ਨੇ ਕਦੀ ਮੱਛੀ ਨਹੀਂ ਖਾਧੀ।
ਕੋਈ ਨਹੀਂ ਅੱਜ ਖਾ ਲਈ
ਆਹ ਕੰਮ ਨਾ ਕਰ ਯਾਰ ਪਲੀਜ਼
ਸੁਸ਼ੀ ਖਾਈ ਮੰਮੀ ਨੇ ਸੁਸ਼ੀ।
ਕੀ ਖਾਧੀ? ਚੱਜ
ਹਰਪ੍ਰੀਤ
ਹਰਪ੍ਰੀਤ।
ਪ੍ਰੀਤ ਹਾਰ
Harpreet.
ਹਾਰਪ੍ਰੀਤ
ਹਾਰ ਪਿਕ ਨਹੀਂ ਹਾਰਪ੍ਰੀਤ ਯਾ ਮੈਂ ਨਹੀਂ ਆ ਮੈਂ ਮੇਰੀ ਬੱਸ ਆ ਮੈਂ ਜੋ ਇਦਾਂ ਰੋਜ਼ ਮੈਂ 5-5000 ਲੱਗਣ ਲੱਗ ਪਿਆ ਤਾਂ ਬੱਸ ਤੇ ਮੈਂ ਤਾਂ ਰਹਿ ਗਿਆ ਇੱਥੇ ਜੋਗਾ ਹੀ ਇਹਦੇ ਨਾਲ ਉਦਾਂ ਤੁਸੀਂ ਮੈਨੂੰ ਤੋਰ
Harpreet's coming tomorrow.
ਉਹ ਵੀ ਦੁੱਧ ਦੇ ਆਇਓ ਸੀਗੇ ਜਿਹੜੇ ਇੱਧਰ ਲਾਤੇ।
ਦਿੰਦੇ। ਹਾਂ। ਇਹ ਉਦਾਂ ਇਹਨੂੰ ਤੋਰਦਾ ਕਿਤੇ ਚਾਰ ਪੈਸੇ ਲਾ ਕੇ
ਕਿੰਨਾ 6200 ਆਇਆ ਸੀ ਦੁੱਧ ਵਾਲੇ ਦਾ।
ਉਹ ਤਾਂ ਲੱਗ ਗਿਆ।
ਤਾਂ ਇਹ ਤਾਂ ਗੱਲ ਆ
ਉਹੀ ਕਹਿੰਨਾ ਇੱਧਰ 5000 ਇੱਧਰ ਦੇ ਦਿੱਤਾ।
ਗੁੱਡੀ ਮਾਸੀ ਨੇ ਆਣਾ ਕੱਲ ਗੁੱਡੀ ਮਾਸੀ।
ਕਿਹਨੇ ਵਾਲਾ? ਗੁ- ਗੁੱਡੀ ਮਾਸੀ ਨਹੀਂ ਗੁੱਡੀ ਮਾਸੀ ਕਹਿ ਬੇਬੀ ਡਾਲ ਬੇਬੀ ਡਾਲ ਕਹਿੰਦੇ ਇੰਗਲਿਸ਼ ਚ।
ਬੇਬੀ ਬੇਬੀ ਡਾਲ
ਹਾਂ ਇਹ ਸ਼ਰਮ ਨਹੀਂ ਆਉਂਦੀ ਆਪਣੀ ਸੱਸ ਮਾਸੀ ਨੂੰ ਕਹਿੰਦੀ ਨਹੀਂ ਬੇਬੀ ਡਾਲ ਹਾਂ
ਸ਼ੀ is ਉਹ ਮਾਡਰਨ ਆ ਤਾਂ।
ਇਹ ਤਾਂ ਮਾਡਲ ਆ
ਹਾਂ ਮਾਡਰਨ ਹੈ ਇਦਾਂ ਨਹੀਂ ਹੁੰਦੀ ਹੈ ਕਿ ਜਿੱਦਾਂ ਤੂੰ ਬੋਲਦੀ ਆ।
ਆ ਨੁੰਮੀ ਕੀ ਆ ਨੁੰਮੀ?
ਮਾਡਲ ਮਾਸੀ।
ਹੈ ਮਾਂ ਉਹਨਾਂ ਨੇ ਆਣਾ ਕੱਲ
ਤੁਸੀਂ ਸੱਦੂਗਾ ਤਾਂ ਆ ਜਾਊਗੀ ਨਹੀਂ ਤਾਂ ਨਹੀਂ
ਤੁਹਾਨੂੰ ਆਇਆ ਤਾਂ ਸੀ ਦਿਨ ਚ ਫੋਨ।
ਭੈਣੇ ਜੇ ਤੂੰ ਸੱਦੂਗੀ ਤੂੰ ਕਹਿ ਦੇ ਆਪਣੇ ਹਿਸਾਬ ਨਾਲ। ਫੇਰ ਆ ਜੂਗੀ ਇਦਾਂ ਕਰਦੇ ਹੁੰਦੇ ਕੀ ਹੈ?
ਆਹ ਏਦਾਂ ਕਾਹਤੇ ਕਰਦਾ?
ਫੇਰ ਆ ਜੂਗੀ ਜੇ ਤੂੰ ਕਹੂੰਗੀ ਕਿ ਨਹੀਂ ਭੈਣੇ ਉਹ ਨਹੀਂ ਆਊਗੀ
ਮੈਂ ਤਾਂ ਮਾਸੀ ਨੂੰ ਉਸ ਦਿਨ ਵੀ ਕਿਹਾ ਸੀ ਰਹਿਣ ਨੂੰ ਉਹ ਕਹਿੰਦੇ ਬਿਜ਼ੀ ਨੇ।
ਮਾਸੀ ਦੇ ਕੰਮ ਦਾ ਓਏ ਓਏ ਮਾਸੀ ਮਾਸੜ ਬਿਨਾ ਬਚਦੀ ਨਹੀਂ।
ਮਾਸੀ ਕਿਤੇ ਲਾਉਂਦੀ ਜੀ ਮਾਸੜ ਬਿਨਾ।
ਏਦਾਂ
ਫੇਰ ਚੰਗੀ ਗੱਲ
ਪਿਆਰ
ਹੀ ਆ ਏਦਾਂ ਹੀ ਆ
ਹੈ
ਆ ਉਹਨਾਂ ਦਾ।
ਫੇਰ ਦੁਬਈ ਕਿੱਦਾਂ ਰਹੂਗੀ?
ਪਿਆਰ ਵਾ ਚਾਰ ਦਿਨ ਵਾ
ਪਹਿਲੇ ਤਾਂ ਉਦਣ ਪਿਆਰ ਸਾਲਾ ਕਿੱਥੇ ਜਾਊ ਪਹਿਲਾਂ ਇਹਦਾ
ਹੌਲੀਡੇ
ਇਹਨੇ ਪਤਾ ਕੀ ਕਰਨਾ ਢਵਈ ਇਹਨੇ ਕਹਿਣਾ ਕੁੜੇ ਰਾਣੋ ਚਲੋ ਚੱਲੀਏ ਭਾਜੀ ਤੇਰਾ ਕੱਲਾ ਆ
ਹਾਂ। ਹਾਂ। ਲਾ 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 ਦੁਬਈ ਜਾ ਕੇ ਇਹਨੇ ਭੁੱਲ ਜਾਣਾ ਸਾਰਾ ਕੁਝ।
ਉੱਥੇ ਤਾਂ ਫੋਨ ਤੇ ਵੀ ਗੱਲ ਨਹੀਂ ਹੋਣੀ WhatsApp
ਭੁੱਲ ਜਾਓ ਹਾਂ
ਹਾਂ
ਤੇ WhatsApp ਚੱਲਦਾ ਨਹੀਂ ਸਿਰਫ ਮੈਸੇजेस ਆਡੀਓ
ਆ ਕੁੜੇ ਰਾਣੋ ਲਾ ਦੇ।
ਕਦੇ ਕਹਿ ਨਹੀਂ ਦਿੰਦੀ ਮਾਸੜ ਨੂੰ ਜੇ ਜੇ ਕਿਤੇ ਕਹਿ ਨਾ ਦੇਵੇ ਕਿ ਮਾਸੜ ਨੂੰ ਸੱਦੋ ਫੋਨ ਲਾ ਕੇ।
ਲਾ ਦੇ ਆਪਣੇ ਭਾਜੀ ਨੂੰ ਇੱਦਾਂ ਹੀ ਕਰੀ ਜਾਣਾ ਉਹਨੇ। ਨਹੀਂ ਇਹਨੇ ਕਹੀ ਜਾਣਾ ਰਾਣੋ ਲਾ ਦੇ ਉੱਥੇ ਫੋਨ ਲੱਗਣਾ ਨਹੀਂ। ਕੁੜੇ ਰਾਣੋ ਲਾ ਦੇ। ਲਾਉਂਦੀ ਨਹੀਂ ਦੇਖ ਲਾ।
ਨਹੀਂ ਹੁਣ ਮੇਰੀ ਗਾਹ ਸੁਣ ਢੋਈ ਕਿੰਨੀ ਕੁ ਅੱਤ ਹੋਊਗੀ।
ਪਹਿਲਾਂ ਤੁਸੀਂ
ਉਹ
ਚੌਂਕੀ ਕਾਲ ਦਾ ਛੱਡ ਰਾਤ ਨੂੰ ਚੌਂਕੀ ਵੀ ਲੱਗਿਆ ਕਰਨੀ ਉੱਥੇ ਦੁਬਈ।
ਕੱਲ ਦਾ ਪਲਾਨ ਕਰੋ। ਮੈਂ ਤਾਂ ਚਲੀ ਜਾਣਾ ਮੇਰੇ ਲਈ ਤਾਂ ਪਲਾਨ ਕਰ ਲਓ ਪਹਿਲਾਂ
ਦੁਬਈ ਵਾਲੇ ਬਾਬਿਆਂ ਦੇ।
ਤੇਰੇ ਲਈ ਤਾਂ ਕੱਲੂ ਜਾਣਾ।
ਤੇਰੇ ਲਈ ਕਾਲੂ ਕਰ ਦੇਣਾ ਆਪਾਂ। ਪਹਿਲਾਂ ਉਧਰ ਕਰ। ਉਸ ਪਾਰੀ
ਸੁਪਾਰੀ।
ਪਰ
ਥੋੜੀ ਚਿੱਟੀ ਟੌਪ ਤੇ ਨਾ ਸਿੱਟਾਂ।
ਅਹ ਸ਼ਕਲ ਦੇਖੀ ਕਦੀ ਆਪਣੀ?
Yes.
ਕਦੀ ਨਹਾ ਕੇ ਚੱਜ ਨਾਲ ਦੇਖਿਆ ਕਦੀ ਸਵੇਰ ਨੂੰ ਸੁੱਤਾ ਉੱਠਿਆ ਆਪਣਾ ਮੂੰਹ ਦੇਖਿਆ ਮੈਨੂੰ ਪੁੱਛ ਕੇ ਦੇਖ ਜਿਹੜਾ ਮੈਂ ਰੋਜ਼ ਦੇਖਦਾ।
Better than yours. Better than yours. Every day. ਕੀ ਕਿਨੇ ਤਾਂ ਹੀ ਦੁਖੀ ਰਹਿੰਦੇ ਹੈ।
ਰੋਜ਼ ਤਾਂ ਗੱਲ ਹੈ, ਸਾਰਾ ਮੇਕਅਪ ਤੇ ਤੇਰੀ ਕੋਟੀ ਨਾਲ ਲੱਗਾ ਹੁੰਦਾ।
ਤੁਹਾਡੀ ਗੱਲ ਕਰ ਰਹੀ ਹਾਂ। ਮੈਂ ਆਪਣੀ ਸ਼ਕਲ ਦੇਖਦੀ I like my face yes
ਹਾਂ I don't like this your face
ਉਹ ਆ ਜਿਹੜਾ ਮੂੰਹ ਤੇ ਸਪਰੇਅ ਜੀ ਕਰਦੀਆਂ ਉਹ ਕਾਹਤੇ ਕਰਦੀਆਂ ਹੁੰਦੀਆਂ?
ਲੱਗੀ ਉੱਤਰ ਇਹ ਕਾਹਦੇ ਕਰ ਰਹੀ
You don't like my face? I hate your face.
ਮਨ ਵੀ ਉਹ ਦੱਸ।
Okay ਉਹ ਪਹਿਲਾਂ ਦੱਸ ਕੋ ਫਸਕੋ ਫਸਕੋ ਕਿਉਂ ਏਦਾਂ ਮੂੰਹ
ਪਹਿਲਾਂ ਮੈਨੂੰ
ਕਿਹੜੀ?
ਉਹ ਜਿਹੜੇ ਤਾਂ ਮੂੰਹ ਤੇ ਸਪਰੇਅ ਜੀ ਕਰਦੀਆਂ ਉਹ ਕਾਹਤੇ ਕਰਦੀਆਂ ਹੁੰਦੀਆਂ?
ਤੇ ਕਰਦੀਆਂ
ਜਿਹੜੀ ਮੈਂ ਲਾਂਦੀ? ਉਹ ਮਾਮਾ ਉਹਦੇ ਨਾਲ ਮੇਕਅਪ ਉਹਦੇ ਨਾਲ ਫਿਰ ਮੇਕਅਪ ਸੈਟਿੰਗ ਸਪਰੇ ਹੁੰਦੀ ਉਹਦੇ ਨਾਲ ਫਿਰ
ਕੋਈ ਵੀ ਲਾਉਂਦੀ ਕੁੜੀਆਂ ਹੋਰ ਵੀ ਬਹੁਤ ਤੇ ਉਹ ਮੈਨੂੰ ਨਾ ਮਿਲੋ ਕਿਤੇ ਉਹ ਸਪਰੇਅ ਜੀ।
ਓ ਯਾਰ ਮੈਂ ਮੈਂ ਤੇ ਯਾਰ
ਹਾਂ।
ਉਹ ਮੈਂ ਵੀ ਸਪਰੇਅ
ਮੈਂ ਜੋ ਏ
ਤੇ ਤੁਸੀਂ
ਜੀ
ਮੈਂ ਮਨਪ੍ਰੀਤ ਮੇਰੀ ਗੱਲ ਸੁਣ
ਮੇਕਅਪ ਤਾਂ ਕਰੋ ਪਹਿਲਾਂ।
ਮੇਕਅਪ ਤਾਂ ਮੇਰਾ ਇੰਨਾ ਕੀ ਹੁੰਦਾ ਹਲਕਾ
ਮੇਰੀ ਮਾਂ ਮੋਰੇ ਨਾ ਕਾਪ ਚੁੱਪ ਕਰ ਜਾ।
ਮੇਕਅਪ ਕਰਕੇ ਕਿਉਂ ਨਾ ਕਰਾਂ?
ਮੇਰੀ ਮਾਂ ਮੋਰੇ ਨਾ ਕਾਪੀ ਕਰੇਗਾ ਤੂੰ ਮੇਰੀ ਬੁੜੀ ਵਿਗਾੜ ਦੇਣੀ ਆ।
ਐਵੇਂ
ਕੱਲ ਨੂੰ ਇਹ ਕਹੂਗੀ ਮੇਰੇ ਡੈਡੀ ਨੇ ਮੈਨੂੰ ਲਿਆ ਕੇ ਦੇ ਪੁਸਤਕ ਕਰਦੀ ਆ ਲੈ ਐਵੇਂ ਕਹਿਣੀ ਚਾਹੀਦੀ ਆ।
ਫਿਰ ਚੰਗੀ ਗੱਲ ਹੈ ਕਹਿਣੀ ਚਾਹੀਦੀ ਹੈ।
ਨਹੀਂ ਮਨਪ੍ਰੀਤ ਮੈਂ ਸੱਚੀ ਉਹ ਚਾਹੁੰਦੀ ਆ।
ਜਦੋਂ ਮੇਕਅਪ ਲਾ ਕੇ ਨਾ ਫਿਰ ਸਪਰੇ ਮਾਰ ਲਓ
ਤੂੰ ਆਮਾ ਮੇਰੀ ਗੱਲ ਸੁਣ।
ਏਸੀ ਚਲਾ
ਮੇਰਾ ਮੇਕਅਪ ਇੰਨਾ ਕੀ
ਤੂੰ ਇਸ
ਮੋਰੇ ਭਾਵ
ਹੁੰਦਾ ਜਿੰਨਾ ਕੁ ਸਵੇਰੇ ਸੀ
ਮੈਂ ਦਊਂਗੀ ਤੁਹਾਨੂੰ
ਉਮਰੇ ਇਸ ਉਮਰੇ ਬਾਬਿਆਂ ਨੂੰ ਚਾਹ।
ਮੈਂ ਦਊਂਗੀ ਤੁਹਾਨੂੰ।
ਤੇਰੀ ਉਹੀ ਸਹਾਈ ਖੜਨੇ ਆ ਬਾਬਿਆਂ ਨੂੰ ਚਾਹ ਠੀਕ ਹੈ ਇਹਨਾਂ ਸਪਰੇਆਂ ਨੂੰ ਨਾ
ਮੇਰੇ ਕੋਲ ਹੈਗੀ ਮੈਂ ਤੁਹਾਨੂੰ ਦੇ ਕੇ ਜਾਊਂਗੀ।
ਨਹੀਂ ਉਹ ਸਪਰੇਅ ਜੇ ਕਰਿਆ ਕਰਨੀ ਮੈਂ ਵੀ।
ਤੂੰ ਚਾਹ ਉਹ ਤੂੰ ਕੌਣ ਨਹੀਂ ਕਰਦਾ ਮੈਂ ਉੱਤਰ ਕਿਹੜੇ ਜਾ ਮੈਂ ਤੁਹਾਨੂੰ ਲੈ ਜਾਣਾ ਸਾਰਿਆਂ ਨੂੰ
ਹਰਾਮ ਜਾਦਿਆ ਤੇਰੀ
ਕਰੂਗੇ
ਸਿੱਧੀ ਗੱਲ ਆ
ਵੋਟੀ ਕਰਦੀ ਬਹੁਤ ਦੁਨੀਆ ਕਰਦੀ
ਕਰੂਗੇ।
ਲੈ
ਆ ਕੁੜੀਆਂ
ਤੇ ਤੁਸੀਂ ਰੀਸ ਕਰਨੀ ਹੈ ਵੋਟੀ ਦੀ
ਉਹੀ ਤਾਂ ਗੱਲ ਆ ਇਹ ਤਾਂ ਬਹੁਤ ਕੁਛ ਕਰਦੀ ਆ
ਵੀ ਕਰਦੀਆਂ ਆ। ਉਹ ਕੁੜੀਆਂ ਵੀ ਕਰਦੀਆਂ ਆ
ਸੋ
ਯਾਰ ਅੰਮਾ ਤੂੰ ਹੁਣ ਕੁੜੀਆਂ ਚਾਹੁੰਦੀ ਆ
ਹੈਗੇ ਆ।
ਮੈਂ ਮੈਂ ਵੋਟੀ ਆ
Mom's young.
ਮੈਂ
ਜੰਮਾ ਬੱਸ ਕਰਿਆ ਕਰ ਨਿਆਣੇ ਤੇਰੇ ਵਿਆਹ
ਵੋਟੀ ਆ ਮੈਂ ਵੀ ਮੈਂ ਬੁੜੀ ਥੋੜੀ ਆ ਸਾਜਨ
ਲੈ
ਨਿਆਣੇ ਵਿਆਹਣ ਵਾਲੇ ਪਏ ਆ
ਸਾਜਨ ਮੈਂ ਬੁੜੀ ਆ।
ਨਿਆਣੇ ਵਾ
ਹੋਰ ਤੂੰ ਕੀ ਹੈ ਯਾਰ
ਚੱਲ ਛੱਡ ਸਾਜਨ ਮੈਨੂੰ ਕਹਿ ਦੇਵੇ ਨਾ ਬੁੜੀ ਆ ਮੈਂ ਮੰਨ ਲਊ ਮੈਂ ਬੁੜੀ ਆ ਸਾਜਨ ਮੈਂ ਬੁੜੀ ਆ ਹਰਾਮ ਦਾ ਕੁੱਤੇ ਦਾ ਆਰਡਰ
How dare you say that?
ਹੋਰ ਕੀ ਆ
ਆ ਮੈਂ
ਮਮ ਤੁਸੀਂ ਬੁੜੇ ਨਹੀਂ ਹੈਗੇ ਹਜੇ ਕਿੰਨੇ
ਹੋਰ
ਮੈਂ ਨਹੀਂ ਅਜੇ
ਬੁੜੇ ਆ?
ਇਹ ਪੁੱਚੀ ਪੁੱਚੀ ਪਹਿਲਾਂ
ਬੁੜੀ
ਨੋਟਸ ਰਹਿੰਦੇ ਕਾਲਜ ਦੇ।
ਗੱਲ ਹੈ ਨਾ ਮਰਦਾਂ ਨੂੰ ਅੰਦਰੋਂ ਕੱਢ ਕਰ ਤੁਸੀਂ ਕਿਤੇ ਬੁੜਿਆ ਤੂੰ ਪਤਾ ਕਿ
ਮੈਂ ਆਮ ਅ ਲੇਡੀ ਮੈਂ ਮਰਦ ਵਾਂਗੂ ਗੱਲ ਕਿੱਦਾਂ ਕਰੂੰਗੀ?
ਮੇਰੀ ਗੱਲ ਸੁਣ ਜੇ ਮੈਂ ਬੁੜੀ ਹੋ ਗਈ ਆਪਣੇ ਆਪ ਨੂੰ ਕਹਿਤਾ ਮੈਂ ਬੁੜੀ ਆ ਫਿਰ ਤੇ ਮੈਂ
ਆ ਚੱਲ ਭੈਣੇ ਤੂੰ
ਕਾਲਜ ਦੇ ਨੋਟਸ ਰਹਿੰਦੇ, ਚਲੋ ਛੱਡੋ ਗੱਲ।
ਕੱਲ ਕੱਲ ਵੀ ਡਿੱਗੀ ਅੱਜ ਵੀ ਡਿੱਗੀ ਮੰਜੇ ਤੇ
ਮਮ ਮੇਰੇ ਡੈਡ ਪਤਾ ਕਿੰਨੇ ਓਲਡ ਕਹਿੰਦੇ ਮੈਂ ਯੰਗ ਆ ਹੁਣ ਤੱਕ। ਉਹ
ਮੈਂ ਵੀ ਜਾਂਗਾ
ਉਹ ਤੂੰ ਬੱਸ ਕਰਿਆ ਕਰ
ਰੈੱਡ ਕੱਪੜੇ ਪਾਉਂਦੇ ਆ।
ਜੇ ਅਸੀਂ ਆਪਣੇ ਆਪ ਨੂੰ
ਯਾ
ਹਾਂ
ਬੁੜੇ ਕਹਿਣ ਲੱਗ ਪਈਏ ਫਿਰ ਤਾਂ ਅਸੀਂ ਥੱਲੇ ਛੇਤੀ ਬਹਿ ਜਾਣਾ
ਉਹ ਚਲੋ ਠੀਕ ਹੈ ਮੇਰਾ ਦਿਮਾਗ ਨਾ ਖਰਾਬ ਮੈਂ ਆ ਲੈ ਫੜ ਗੱਡੀ ਚਲਾ
ਮੇਰੇ ਡੈਡ ਪਤਾ ਕਿੰਨੇ ਡੈਸ਼ਿੰਗ ਹੈ। ਆਇਆ ਮੇਰੇ ਡੈਡ ਪਤਾ ਕਿੰਨੇ ਹੈਂਡਸਮ ਲੱਗਦੇ ਆ।
ਹਾਂ ਉਹ ਤੁਸੀਂ ਬੱਸ ਕਰਿਆ
ਅਹ
ਕਿਆ ਅਲੱਗ ਹੀ ਰੋਬ ਹੈ ਡੈਡ ਦਾ, ਤੈਨੂੰ ਕੀ ਪਤਾ?
ਕਰ ਆ ਤੂੰ ਬੱਸ ਕਰਿਆ ਕਰ ਬਾ ਮੈਂ ਤਾਂ ਹਨਾ ਸਾਲਾ ਸੱਚੀ ਮੈਂ ਕੋਈ ਦੇ ਮੂੰਹ ਚ ਨਿਕਲ ਉਹ ਨਹੀਂ ਨਹੀਂ
But you learning. ਨਹੀਂ ਬੋਲ ਪੁੱਤ ਬੋਲ ਸਹੀ।
ਆ ਸਾਰੇ ਨਾਲ ਸੀ ਜਾਂਦਾ
ਮੈਂ ਨਾ ਖੁਸ਼ ਹੈਪੀ ਹੋ ਜਾਣਾ ਜਦੋਂ ਤੈਂ ਜਾਣਾ
ਆਹੋ।
ਗੁੱਡ ਮੈਂ ਵੀ ਹੈਪੀ ਹੋਣਾ ਸਾਹ ਆਏਗਾ ਮੈਨੂੰ ਇੰਨੀ ਨੋਇਜ਼ ਪੋਲਿਊਸ਼ਨ ਘਟੇਗੀ।
ਮੈਂ ਤਾਂ ਆਪਸਾ ਆਇਆ ਹੈਗਾ ਮੈਂ ਉਹ ਕਿਹੜੀ
ਮੇਰੀ ਨੋਇਜ਼ ਪੋਲਿਊਸ਼ਨ ਘਟੇਗੀ। ਨਾਲੇ ਮੈਨੂੰ ਤੁਸੀਂ ਗੋਹਾ ਨਹੀਂ ਚੁਕਾਉਂਗੇ ਹੋਰ।
ਨਾ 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 ਚ ਪਲੋਸੀ ਕੀ ਕਹਿੰਦੀ ਕੀ ਕੋ ਬੰਦਿਆਂ ਦਾ
ਲਾਡੋ ਤੈਨੂੰ ਪਿਆਰ ਵੀ ਕਰਦੇ ਆ ਕਿਆ ਬਦਲ ਗਿਆ
ਨਹੀਂ ਪਤਾ ਨਹੀਂ ਮੈਂ ਨਹੀਂ ਮੈਂ ਯਾਰ ਉਹ ਬੰਦਾ ਹੀ ਹੈ ਨਹੀਂ ਜਿਹੜਾ ਜਨਾਨੀ ਵਾਂਗੂ ਐਵੇਂ ਅੰਦਰੇ ਵੜਿਆ ਰਿਹਾ ਤੀਵੀਂ ਤੇ ਲੜ ਲਾ ਕੇ ਬੈਠਾ ਕੁਝ ਉਹ ਤੂੰ ਕੁਝ ਕੁਝ ਕੁਝ
ਤੁਸੀਂ ਸੁਣਨ ਨਹੀਂ ਦਿੰਦੇ ਕੰਨ ਮੇਰੇ ਖਰਾਬ ਹੋ ਗਏ ਤੁਹਾਡੇ ਨਾਲ ਰਹਿ ਕੇ।
ਗੋਪੀ ਮੈਂ ਦੇਖਿਆ ਬੰਦੇ ਦੇ ਮੂੰਹ ਦੀ ਗੱਲ ਫੜ ਲੈਂਦਾ
ਮੇਰੇ ਕੰਨ ਖਰਾਬ ਹੋ ਗਏ ਮਾਮ ਇੰਨਾ ਉੱਚਾ ਬੋਲਦੇ ਆ ਇਹ।
ਮੈਂ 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 ਤੈਨੂੰ ਸਾਰਿਆਂ ਨੂੰ ਇੱਕ ਗੱਲ ਦੱਸਾਂ ਮੇਰੀ ਉਮਰ ਹੈਗੀ ਥੋੜੀ
ਸਾਜਨ ਨਹੀਂ ਸੁਣੀ।
ਓਏ
ਪਰ ਮੈਂ ਸਾਲਾ ਨਾ ਤੇ ਓਏ ਉਹ ਵਾਲੀ ਥੋੜ੍ਹੀ- ਓਏ ਉਹ
ਆ ਹਰਾਮ ਦਾ
ਉਹ ਵਾਲੀ ਨਹੀਂ ਉਦਾਂ
ਵਾਲੀ ਥੋੜੀ ਨਹੀਂ ਓਏ ਓਦਾਂ ਮਤਲਬ ਮੇਰੀ ਉਹ-
ਮੈਂ ਯੰਗ ਆ।
ਯੰਗ ਆ ਹਾਲੇ।
ਹਲੇ ਮੈਂ ਯੰਗ ਆ ਨਾ ਮਤਲਬ ਬਾਬਾ ਭਲੀ ਕਰੀ ਉਹਦੇ ਮੂੰਹ ਚੋਂ ਨੀ ਜਾਣੀ ਮੇਰੀ ਉਮਰ ਹਲੇ ਯੰਗ ਆ ਮੈਂ ਹਨਾ ਮੈਂ ਦੁਨੀਆ ਦੇ ਵਿੱਚ ਨਾ ਤਜਰਬਾ ਐ ਕੱਢ ਕੇ ਐ ਦੇਖ ਕੇ ਰਸ ਕੱਢ ਕੇ ਸਾਰਾ ਦੇਖ ਲਿਆ
ਜੰਗ ਕਹਿ ਸਗਨੇ ਕੰਮ ਬੋਲਦਾ ਹਰਾਮ ਦਾ ਹਾਂ ਹਾਂ
ਰਸ ਪੀ ਲਿਆ
ਹਾਂ ਕੌਣ ਕੀ ਹਿਸਾਬ ਦਾ ਕਿਹਦੇ ਮੂੰਹ 'ਚ ਕਿੰਨੀ ਕੁ ਗੱਲ ਕਿਹੜਾ ਕਿੱਦਾਂ ਚੱਲਦਾ ਕੀ ਕੁ- ਜੋ ਵੀ ਹੈ ਨਾ ਉਹ ਤੇਰੀ ਸਾਰੀ ਲੈ ਕੇ ਸਪਾਰੀ ਉਹ ਮਰ ਜਾਉਂਦੇ ਕਾ ਸ਼ੀਸ਼ਾ ਦੇਖ ਉਹ ਸ਼ੀਸ਼ਾ
ਮੇਰੀ ਸਮਝ ਤਾਂ ਆਂਦੀ ਨਹੀਂ ਤੁਹਾਨੂੰ। ਜੇ ਮੇਰੀ ਸਮਝ ਆਂਦੀ ਹੁੰਦੀ
ਮੁਗਲ।
ਤੇਰਾ ਲਪੇਟਦਾ ਤੂੰ ਮੇਰਾ ਭੂੰ ਭੜਕ ਕਹਿਣਾ ਕਹਿ ਦੇ ਤੂੰ ਕਹਿ ਤੂੰ ਮੇਰਾ ਭੂੰ ਭੜਕ ਕਹਿ ਆ ਚੱਲ ਠੀਕ ਹੈ ਸਾਲਾ 5000 ਖੂਹ ਚ ਹੀ ਗਿਆ 5288 ਰੁਪਏ ਦੀ ਰੋਟੀ ਖੜਾਈ ਤੈਨੂੰ
ਬਸ। ਤੇ ਮੈਂ ਨਹੀਂ, ਮੈਂ rude ਹੈ ਨਹੀਂ। I'm a I'm a kind person. I'm a very kind person. Good. ਚੰਗਾ ਤੁਹਾਡੇ ਪੈਣੇ ਵੀ ਚਾਹੀਦੇ ਆ।
ਆ ਤੂੰ 50 ਪਾਉਂਡ ਭੇਜਣੇ ਆ ਅੱਛਾ 5200।
ਕੋਈ ਨਹੀਂ ਭੇਜਦੀ ਮੈਂ।